ਇਨਸਾਨੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਸਰੋਤਿਓ ਤੇ ਦਰਸ਼ਕੋ, ਮੇਰੇ ਵੱਲੋਂ ਪਿਆਰ ਤੇ ਸਤਿਕਾਰ ਸਹਿਤ ਸਤਿ ਸ੍ਰੀ ਅਕਾਲ। ਅੱਜ ਆਪਾਂ ਪੰਜ ਸੱਤ ਮਿੰਟ ਗੱਲ ਕਰਨੀ ਹੈ। ਵੱਡਾ ਘੱਲੂਘਾਰਾ ਜਿਹਨੂੰ ਸਰਕਾਰ ਨੇ, ਉਸ ਟਾਈਮ ਦੀ ਸਰਕਾਰ ਨੇ, ਕਾਂਗਰਸ ਸਰਕਾਰ ਨੇ ਨਾਮ ਦਿੱਤਾ ਸੀਗਾ ਆਪਰੇਸ਼ਨ ਬਲੂ ਸਟਾਰ, ਜਾਣੀ ਸਾਕਾ ਨੀਲਾ ਤਾਰਾ। ਇਸ ਹਮਲੇ ਬਾਰੇ ਜਿਹਨੇ ਵੀ ਪੜ੍ਹਿਆ ਹੈ ਜਾਂ ਸੁਣਿਆ ਹੈ ਜਾਂ ਉਸ ਟਾਈਮ ਉੱਥੇ ਦਰਬਾਰ ਸਾਹਿਬ ਵਿੱਚ ਹਾਜ਼ਰ ਸਨ, ਚਸ਼ਮਦੀਦ ਗਵਾਹ ਸਨ, ਜਿਨ੍ਹਾਂ ਜਿਨ੍ਹਾਂ ਨੇ ਵੀ ਦੇਖਿਆ, ਸੁਣਿਆ, ਪੜ੍ਹਿਆ, ਤੇ ਰੂਹ ਕੰਬ ਜਾਂਦੀ ਹੈ ਕਿ ਸਿੱਖਾਂ ਦੇ ਮੁਕੱਦਸ ਸਥਾਨ ਤੇ ਕਿਸ ਤਰ੍ਹਾਂ ਸਮੇਂ ਦੀ ਹਕੂਮਤ ਨੇ ਹਮਲਾ ਕੀਤਾ ਤੇ ਢਹਿ ਢੇਰੀ ਕਰ ਦਿੱਤਾ ਸਿੱਖਾਂ ਦਾ ਸਰਵੋਤਮ ਅਸਥਾਨ। ਇਹ ਜੋ ਸਾਰਾ ਵਰਤਾਰਾ ਸੀ, ਸਾਰਾ ਘੱਲੂਘਾਰਾ ਸੀ, ਸਰੇਆਮ ਕਤਲੇਆਮ, ਅਕਾਲ ਤਖਤ ਸਾਹਿਬ ਨੂੰ ਢਾਹਿਆ ਗਿਆ, ਗੁਰੂ ਗ੍ਰੰਥ ਸਾਹਿਬ ਜੀ ਦੇ ਗੋਲੀਆਂ ਮਾਰੀਆਂ ਗਈਆਂ ਅਤੇ ਨਾਲ ਹੀ ਉੱਥੋਂ ਦਾ ਜੋ ਉਸ ਟਾਈਮ ਪਾਠੀ ਸਿੰਘ ਸੀਗਾ, ਉਹ ਵੀ ਸ਼ਹੀਦ ਹੋਇਆ। ਇੱਕ ਜੂਨ ਤੋਂ ਛੇ ਜੂਨ ਤੱਕ, ਪਹਿਲੀ ਜੂਨ ਨੂੰ ਉੱਨੀ ਸੌ ਚੁਰਾਸੀ ਤੇ ਉੱਥੇ ਸਰਕਾਰ ਦੇ ਹੁਕਮਾਂ ਤੇ, ਚਾਹੇ ਉਹ ਸਰਕਾਰ ਨੇ ਉਸ ਟਾਈਮ ਬਰਤਾਨੀਆ ਦੀ, ਇੰਗਲੈਂਡ ਦੀ ਮਦਦ ਲਈ ਹੋਵੇ, ਚਾਹੇ ਰੂਸ ਦੀ ਮਦਦ ਲਈ ਹੋਵੇ, ਸਾਰੀ ਸਕੀਮ ਬਣਾ ਕੇ ਤੇ ਉਸ ਤੋਂ ਪਹਿਲਾਂ ਇੱਕ ਜਗ੍ਹਾ ਤੇ ਦਰਬਾਰ ਸਾਹਿਬ ਦਾ, ਅਕਾਲ ਤਖਤ ਦਾ ਟੋਟਲੀ ਜੋ ਇੱਕ ਮੈਪ ਬਣਾ ਕੇ, ਨਕਸ਼ਾ ਬਣਾ ਕੇ ਕਿੱਧਰੋਂ ਕਿੱਧਰ ਨੂੰ ਗੋਲੀਆਂ ਮਾਰਨੀਆਂ ਹਨ, ਸਿਖਲਾਈ ਦਿੱਤੀ ਗਈ ਫੌਜੀ ਜਵਾਨਾਂ ਨੂੰ, ਪੂਰੀ ਤਿਆਰੀ ਨਾਲ ਇਹ ਹਮਲਾ ਕੀਤਾ ਗਿਆ। ਤੇ ਇੱਕ ਜੂਨ ਨੂੰ ਸਾਢੇ ਬਾਰਾਂ ਵਜੇ ਤੋਂ ਲੈ ਕੇ ਅੱਠ ਵਜੇ ਤੱਕ ਉੱਥੇ ਗੋਲੀਬਾਰੀ ਹੋਈ। ਜੋ ਉਸ ਟਾਈਮ ਉੱਥੇ ਸਿੱਖ ਰੈਫਰੈਂਸ ਲਾਇਬ੍ਰੇਰੀ 'ਚ ਜੋ ਸਿੰਘ ਮੌਜੂਦ ਸਨ, ਸੰਗਤ ਮੌਜੂਦ ਸੀ, ਉਹਨਾਂ ਦੇ ਅਨੁਸਾਰ ਇੱਕ ਜੂਨ ਨੂੰ ਸਾਢੇ ਬਾਰਾਂ ਤੋਂ ਲੈ ਕੇ ਅੱਠ ਵਜੇ ਤੱਕ ਗੋਲੀਬਾਰੀ ਹੋਈ। ਫੌਜ ਨੇ ਇਹ ਦੇਖਿਆ ਹੋਵੇਗਾ ਕਿ ਵੀ ਅੰਦਰੋਂ ਕੋਈ ਗੋਲੀ ਦਾ ਜਵਾਬ ਆਉਂਦਾ ਕਿ ਨਹੀਂ ਆਉਂਦਾ, ਪਰ ਉਸ ਟਾਈਮ ਕੋਈ ਅੰਦਰੋਂ ਗੋਲੀ ਦਾ ਜਵਾਬ ਨਹੀਂ ਆਇਆ ਸੀਗਾ ਤੇ ਇਹਨਾਂ ਨੇ ਸੱਤ ਅੱਠ ਘੰਟੇ ਜੋ ਹੈ ਗੋਲੀ ਫੌਜ ਨੇ ਚਲਾਈ।
ਦੋ ਜੂਨ ਨੇ ਫਿਰ ਭਾਰਤੀ ਫੌਜ ਨੇ ਬੀ ਐਸ ਐਫ ਨਾਲ ਜੋ ਰਲ ਕੇ ਪੂਰੀ ਘੇਰਾਬੰਦੀ ਕਰ ਲਈ ਅਕਾਲ ਤਖਤ ਦੀ, ਦਰਬਾਰ ਸਾਹਿਬ ਸਮੂਹ ਦੀ, ਅਤੇ ਪੰਜਾਬ ਦੇ ਵਿੱਚ ਵੀ ਕਰਫਿਊ ਲਾ ਦਿੱਤਾ ਗਾ ਅਤੇ ਸੱਠ ਵੀ ਸੱਠ ਸੱਤ ਡਿਵੀਜ਼ਨਾਂ ਜੋ ਫੌਜ ਦੀਆਂ ਸੀਗੀਆਂ ਉੱਥੇ ਪੰਜਾਬ ਦੇ ਵੱਖ-ਵੱਖ ਇਲਾਕਿਆਂ ਵਿੱਚ ਤੈਨਾਤ ਕੀਤੀਆਂ ਅਤੇ ਕਰਫਿਊ ਲਾ ਦਿੱਤਾ ਗਿਆ। ਟੋਟਲੀ ਪ੍ਰੈਸ 'ਤੇ ਪਾਬੰਦੀ ਲਾਤੀ, ਰੇਲ ਆਵਾਜਾਈ, ਸੜਕ ਆਵਾਜਾਈ ਸਾਰੇ ਟੋਟਲੀ ਬੰਦ ਕਰਤਾ, ਜਾਣੀ ਕਿ ਅੰਮ੍ਰਿਤਸਰ ਸਾਹਿਬ ਨੂੰ ਪੰਜਾਬ ਤੋਂ ਬਿਲਕੁਲ ਹੀ ਤੋੜ ਦਿੱਤਾ। ਜੋ ਉਹਦਾ ਕਨੈਕਸ਼ਨ ਸੀਗਾ ਪੰਜਾਬ ਨਾਲ ਅੰਮ੍ਰਿਤਸਰ ਦਾ, ਟੋਟਲੀ ਉਹ ਕੱਟ ਕਰ ਦਿੱਤਾ। ਅਤੇ ਉਸ ਟਾਈਮ ਦੇਖੋ ਹੈਰਾਨੀ ਦੀ ਗੱਲ ਇਹ ਰਹੀ ਕਿ ਦੋ ਜੂਨ ਨੂੰ ਸਾਢੇ ਅੱਠ ਵਜੇ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦੂਰਦਰਸ਼ਨ ਕੇਂਦਰ ਅਤੇ ਆਕਾਸ਼ਵਾਣੀ 'ਤੇ ਇਹ ਆਖ ਰਹੀ ਹੈ, ਖੂਨ ਨਾ ਬਹਾਓ, ਨਫ਼ਰਤ ਤਿਆਗੋ। ਇੱਕ ਪਾਸੇ ਦੇਸ਼ ਨੂੰ ਸੰਬੋਧਨ ਕੀਤਾ ਜਾ ਰਿਹਾ ਹੈ ਵੀ ਖੂਨ ਨਾ ਵਹਾਓ, ਨਫ਼ਰਤ ਤਿਆਗੋ, ਅਤੇ ਦੂਜੇ ਪਾਸੇ ਉੱਧਰ ਗੋਲੀਆਂ ਵਰ੍ਹਾਈਆਂ ਜਾ ਰਹੀਆਂ ਹਨ ਫੌਜ ਵੱਲੋਂ। ਅਤੇ ਤਿੰਨ ਜੂਨ ਨੂੰ ਉੱਥੇ ਬਹੁਤ ਜ਼ਿਆਦਾ ਇਕੱਠ ਸੀਗਾ, ਕਿਉਂਕਿ ਉਸ ਦਿਨ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਸੋ ਸ਼ਹੀਦੀ ਪੁਰਬ ਹੈ, ਸਾਰੇ ਆਪਣੇ ਦੇਸ਼ ਵਿਦੇਸ਼ ਦੇ ਉੱਥੋਂ ਆਪਾਂ ਮਨਾਉਣ ਜਾਂਦੇ ਹਾਂ। ਉਸ ਟਾਈਮ ਕਰਫਿਊ ਕਰਫਿਊ ਲਾਇਆ ਗਿਆ ਛੱਤੀ ਘੰਟੇ ਦਾ, ਜਿਹੜੀ ਸੰਗਤ ਅੰਦਰ ਹੈ ਅੰਦਰ ਹੀ ਰਹੇ, ਬਾਹਰ ਨਾ ਜਾ ਸਕੇ ਅਤੇ ਬਾਹਰਲੇ ਅੰਦਰ ਨਾ ਜਾ ਸਕਣ। ਜਿਹੜੀ ਪੂਰੀ ਤਰ੍ਹਾਂ ਸਕੀਮ ਨਾਲ ਸਰਕਾਰ ਨੇ ਇਹ ਦਿਖਾਉਣਾ ਸੀਗਾ ਕਿ ਅਸੀਂ ਸਿੱਖਾਂ ਨੂੰ ਸਬਕ ਸਿਖਾਉਣਾ, ਵੱਧ ਤੋਂ ਵੱਧ ਸਿੱਖਾਂ ਦੀ ਉੱਥੇ ਕਤਲ ਕਰਨਾ, ਜਿੰਨਾ ਇਕੱਠ ਹੋਊਗਾ ਵੱਧ ਤੋਂ ਵੱਧ ਉੱਥੇ ਸਿੱਖ ਜੋ ਹਨ ਸੰਗਤ ਮਾਰੀ ਜਾ ਸਕੇ ਅਤੇ ਸਿੱਖਾਂ ਅੰਦਰ ਜੋ ਖੌਫ ਹੈ ਉਹ ਪੈਦਾ ਕੀਤਾ ਜਾ ਸਕੇ। ਚਾਰ ਜੂਨ ਨੂੰ ਸਵੇਰੇ ਪੌਣੇ ਪੰਜ ਵਜੇ ਫਿਰ ਗੋਲਾਬਾਰੀ ਹੁੰਦੀ ਹੈ। ਚਸ਼ਮਦੀਦਾਂ ਅਨੁਸਾਰ ਉੱਥੇ ਜੋ ਮੌਜੂਦ ਸਨ ਉਹ ਕਹਿੰਦੇ ਵੀ ਬੰਬ ਵੀ ਸੁੱਟੇ ਗਏ। ਇੱਕ ਬੰਬ ਜਿੱਥੋਂ ਦਰਬਾਰ ਸਾਹਿਬ ਸਮੂਹ ਨੂੰ ਟੋਟਲੀ ਸਾਰੀ ਬਿਜਲੀ ਸਪਲਾਈ ਹੁੰਦੀ ਸੀ ਉੱਥੇ ਮਾਰਿਆ ਗਿਆ, ਸਾਰੇ ਹਨੇਰਾ ਛਾ ਗਿਆ। ਅਤੇ ਉਸ ਤੋਂ ਬਾਅਦ ਫਿਰ ਤਕਰੀਬਨ ਅੱਠ ਕੁ ਵਜੇ ਗੁਰੂ ਗ੍ਰੰਥ ਸਾਹਿਬ ਦੀ ਜੋ ਸਰੂਪ ਸਨ ਉਹਨਾਂ ਨੂੰ ਸੁਰੱਖਿਅਤ ਉੱਪਰਲੀ ਮੰਜ਼ਿਲ 'ਤੇ ਪਹੁੰਚਾਇਆ ਗਿਆ। ਪੰਜ ਜੂਨ ਨੂੰ ਦੋਵੇਂ ਪਾਸਿਓਂ ਫਿਰ ਮੁਕਾਬਲਾ ਗੋਲੀਬਾਰੀ ਹੁੰਦੀ ਰਹੀ, ਸਿੰਘਾਂ ਦੀ ਵੀ ਗੋਲਾਬਾਰੀ, ਫੌਜ ਵੱਲੋਂ ਵੀ ਪੂਰਾ ਮੁਕਾਬਲਾ ਚੱਲਦਾ ਰਿਹਾ ਅਤੇ ਇੱਕ ਵਾਰ ਤਾਂ ਫੌਜ 'ਤੇ ਜੋ ਸਿੰਘ ਸਨ ਪੂਰੇ ਭਾਰੂ ਪੈ ਪੈ ਗਏ ਸਨ। ਅਤੇ ਫਿਰ ਤਕਰੀਬਨ ਰਾਤ ਨੂੰ ਦਸ ਕੁ ਵਜੇ, ਪੰਜ ਜੂਨ ਨੂੰ ਦਸ ਕੁ ਵਜੇ ਫਿਰ ਫੌਜ ਨੇ ਦਰਬਾਰ ਸਾਹਿਬ ਦੇ ਸਮੂਹ ਅੰਦਰ ਟੈਂਕ ਵਾੜ ਤੇ ਟੈਂਕਾਂ ਨਾਲ ਗੋਲੀਬਾਰੀ, ਬੰਬਾਰੀ ਕੀਤੀ ਗਈ। ਪਰ ਇਸ ਸਮੇਂ ਤੱਕ ਵੀ ਜੋ ਉੱਥੇ ਪਾਠ ਦੀ ਮਰਿਆਦਾ ਹੁੰਦੀ ਸੀਗੀ ਉਹ ਚੱਲਦੀ ਰਹੀ।
ਪਰ ਫਿਰ ਵੀ ਫੌਜ ਨੇ ਪਰਵਾਹ ਨਾ ਕਰਦੇ ਹੋਏ ਮਰਿਆਦਾ ਦੀ, ਜੋ ਅਕਾਲ ਦਰਬਾਰ ਸਾਹਿਬ ਦੇ ਅੰਦਰ ਗੋਲੀਬਾਰੀ ਵੀ ਕੀਤੀ, ਜਿਸ ਨਾਲ ਜੋ ਉੱਥੇ ਹੈੱਡ ਗ੍ਰੰਥੀ ਸਨ ਉਸ ਸਮੇਂ ਦੇ ਭਾਈ ਅਮਰੀਕ ਸਿੰਘ, ਉਹਨਾਂ ਨੂੰ ਗੋਲੀ ਵੱਜ ਗਈ ਅਤੇ ਇੱਕ ਗੋਲੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਵੀ ਵੱਜੀ। ਜਿਹੜੀ ਇੰਨਾ ਫੌਜ ਨੇ ਬੇਦਰਦੀ ਨਾਲ ਹਮਲਾ ਜੋ ਹੈ ਕੀਤਾ ਗਿਆ। ਫਿਰ ਛੇ ਜੂਨ ਨੂੰ ਵੀ ਉਸ ਤਰ੍ਹਾਂ ਹੀ ਟੈਂਕਾਂ ਨਾਲ ਹਮਲਾ, ਜਿਸ ਦੇ ਵਿੱਚ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ, ਉਹਨਾਂ ਨਾਲ ਜਨਰਲ ਸੁਬੇਗ ਸਿੰਘ ਜੀ ਅਤੇ ਭਾਈ ਅਮਰੀਕ ਸਿੰਘ ਜੀ ਜੋ ਛੇ ਜੂਨ ਨੂੰ ਉੱਥੇ ਸ਼ਹੀਦ ਹੋਏ। ਜੋ ਉੱਥੇ ਸੰਗਤਾਂ ਸਨ ਉਹ ਜ਼ਖਮੀ ਹੋ ਗਈਆਂ, ਕੁਝ ਨੂੰ ਉੱਥੇ ਪਰਕਰਮਾ 'ਚ ਬਿਠਾ ਲਿਆ ਗਿਆ ਅਤੇ ਲਾਸ਼ਾਂ ਕੁਛ ਦਰਬਾਰ ਸਾਹਿਬ ਦੇ ਕੰਪਲੈਕਸ ਅੰਦਰ, ਕੁਛ ਸਰੋਵਰ ਵਿੱਚ ਲਾਸ਼ਾਂ ਸਨ ਅਤੇ ਪਾਣੀ ਸਾਰਾ ਜੋ ਸਰੋਵਰ ਦਾ ਜਲ ਸੀਗਾ ਲਾਲ ਹੋ ਗਿਆ ਸੀ ਸੰਗਤਾਂ ਦੇ ਖੂਨ ਕਰਕੇ, ਲਾਸ਼ਾਂ ਨਾਲ ਭਰਿਆ ਪਿਆ ਸੀ ਸਰੋਵਰ। ਅਤੇ ਅਚਾਨਕ ਇੱਕ ਬੰਬ ਫਿਰ ਉੱਤੇ ਜੋ ਸੰਗਤ ਬਿਠਾਈ ਗਈ ਸੀ ਪਰਕਰਮਾ ਵਿੱਚ, ਉੱਥੇ ਵੀ ਇੱਕ ਬੰਬ ਸੁੱਟ ਕੇ ਸੰਗਤਾਂ ਦੇ ਚੀਥੜੇ ਉਡਾ ਦਿੱਤੇ ਗਏ, ਛੋਟੇ ਬੱਚਿਆਂ ਦੇ, ਦੁੱਧ ਚੁੰਘਾਉਂਦੀਆਂ ਮਾਵਾਂ ਦੇ, ਅਤੇ ਉਹਨਾਂ ਨੂੰ ਵੀ ਉੱਥੇ ਬਿਠਾ ਕੇ, ਬਿਠਾਉਣ ਤੋਂ ਬਾਅਦ ਬੰਬ ਨਾਲ ਸਾਰੀ ਸੰਗਤ ਨੂੰ ਉੱਥੇ ਖਤਮ ਕੀਤਾ ਗਿਆ। ਫਿਰ ਸੱਤ ਜੂਨ ਨੂੰ ਉੱਥੋਂ ਫਿਰ ਲਾਸ਼ਾਂ ਉਠਾਉਣ ਲੱਗ ਗਈ ਫੌਜ, ਜੋ ਫੌਜ ਦੇ ਸਿੱਖ ਜਵਾਨ ਸਨ ਉਹ ਵੀ ਨਾਲ ਲੱਗੇ ਅਤੇ ਗੰਦ ਢੋਣ ਵਾਲੀਆਂ ਜੋ ਗੱਡੀਆਂ ਸਨ ਉਹਨਾਂ ਵਿੱਚ ਇਹ ਲਾਸ਼ਾਂ ਪਾ ਕੇ ਨੇੜੇ ਦੇ ਜੋ ਸੰਸਕਾਰ ਘਰ ਸੀਗਾ, ਸ਼ਮਸ਼ਾਨ ਘਾਟ, ਉੱਥੇ ਕਿਸੇ ਵੀ ਗੁਰਮਰਿਆਦਾ ਤੋਂ ਬਿਨਾਂ ਇਹਨਾਂ ਨੂੰ ਇੱਕ ਚਿਖਾ ਵਿੱਚ ਪੰਦਰਾਂ ਪੰਦਰਾਂ ਲਾਸ਼ਾਂ ਪਾ ਕੇ ਉੱਥੇ ਸੰਸਕਾਰ ਕੀਤਾ ਗਿਆ ਬੜੀ ਜਲਦੀ ਜਲਦੀ। ਅਤੇ ਇਸ ਤਰ੍ਹਾਂ ਇਹ ਸਿੱਖ ਕੌਮ ਨਾਲ ਬਹੁਤ ਵੱਡਾ ਧੱਕਾ ਜੋ ਕੀਤਾ ਗਿਆ। ਬੀ ਸੀ ਚੈਨਲ ਲੰਡਨ ਤੋਂ ਰੇਡੀਓ ਤੋਂ ਖਬਰ ਆਈ। ਇਸ ਖਬਰ ਬਾਰੇ ਜਦੋਂ ਖਬਰ ਆਈ, ਲੋਕਾਂ ਨੂੰ ਪਤਾ ਲੱਗਿਆ ਸਾਰੇ ਦੇਸ਼ ਵਿਦੇਸ਼ਾਂ ਦਿਆਂ ਨੂੰ, ਅਤੇ ਉਹਨਾਂ ਨੇ ਆਪੋ ਆਪਣੇ ਜੋ ਦੇਸ਼ਾਂ ਦੇ ਸਫਾਰਤਖਾਨੇ ਸੀਗੇ ਉਹਨਾਂ ਦੇ, ਉਹ ਘੇਰ ਕੇ ਉੱਥੇ ਰੋਸ ਪ੍ਰਗਟ ਕੀਤਾ ਵੀ ਇਹ ਬਹੁਤ ਧੱਕਾ ਹੋ ਰਿਹਾ ਹੈ। ਅਤੇ ਇਹ ਖਬਰ ਯਾਨੀ ਕਿ ਬੀ ਬੀ ਸੀ ਲੰਡਨ ਵੱਲੋਂ ਪ੍ਰਸਾਰਿਤ ਕੀਤੀ ਗਈ ਸੀਗੀ। ਅਤੇ ਉਸ ਨਾਲ ਕੀ ਹੋਇਆ, ਭਗਤ ਪੂਰਨ ਸਿੰਘ ਜੀ ਨੇ ਜੋ ਪਿੰਗਲਵਾੜੇ ਵਾਲੇ, ਉਹਨਾਂ ਨੇ ਆਪਣਾ ਰੋਸ ਵਜੋਂ ਉਸ ਟਾਈਮ ਜੋ ਪਦਮ ਸ੍ਰੀ ਅਵਾਰਡ ਸੀ, ਸਨਮਾਨ ਸੀਗਾ ਭਾਰਤ ਸਰਕਾਰ ਵੱਲੋਂ ਮਿਲਿਆ ਹੋਇਆ, ਉਹ ਉਹਨਾਂ ਨੇ ਵਾਪਸ ਕਰ ਦਿੱਤਾ।
ਅਤੇ ਪਤਾ ਲੱਗਣ 'ਤੇ ਫਿਰ ਜੋ ਫੌਜੀ ਸਨ, ਆਪਣੇ ਸਿੱਖ ਫੌਜੀ, ਉਹ ਬੈਰਕਾਂ 'ਚੋਂ ਅਸਲੇ ਸਮੇਤ ਆ ਗਏ, ਪੰਜਾਬ ਆ ਰਹੇ ਸਨ ਇੱਕ ਤਰ੍ਹਾਂ ਦੇ ਬਾਗੀ ਹੋ ਕੇ ਵੀ ਇਹ ਬਹੁਤ ਧੱਕਾ ਹੋਇਆ। ਅਤੇ ਉਹਨਾਂ ਫੌਜੀਆਂ ਨੂੰ ਵੀ ਫੌਜ ਨੇ ਰਸਤੇ ਵਿੱਚ ਜੋ ਮੁਕਾਬਲੇ ਵਿੱਚ ਮਾਰ ਦਿੱਤਾ, ਕਤਲ ਕਰ ਦਿੱਤਾ, ਸ਼ਹੀਦ ਕਰ ਦਿੱਤਾ। ਅਤੇ ਕੁਝ ਬਚ ਬਚਾ ਕੇ ਆ ਵੀ ਗਏ, ਜਿਨ੍ਹਾਂ ਨੂੰ ਆਪਾਂ ਫੌਜੀ ਧਰਮੀ ਕਹਿੰਦੇ ਹਾਂ। ਜਿਹੜੀ ਇਹ ਖਬਰ ਸੀਗੀ, ਇਹ ਖਬਰ ਨੌ ਜੂਨ ਨੂੰ ਪ੍ਰਸਾਰਿਤ ਹੋਈ ਸੀ ਬੀ ਬੀ ਸੀ ਲੰਡਨ ਦੇ ਰੇਡੀਓ ਤੋਂ। ਇੱਕ ਜੂਨ ਨੂੰ ਸ਼ੁਰੂ ਹੋ ਕੇ ਅੱਠ ਦਿਨ ਬਿਲਕੁਲ ਪਤਾ ਨਹੀਂ ਲੱਗਿਆ। ਨੌ ਜੂਨ ਨੂੰ ਉਹ ਵੀ ਲੰਡਨ ਤੋਂ ਇਹ ਖਬਰ ਪ੍ਰਸਾਰਿਤ ਹੋਣ ਨਾਲ ਪਤਾ ਲੱਗਿਆ ਵੀ ਉੱਥੇ ਕੀ ਹੋ ਰਿਹਾ। ਅਤੇ ਉਸ ਤੋਂ ਪਹਿਲਾਂ ਫਿਰ ਜੇ ਮੈਂ ਗੱਲ ਕਰਾਂ ਅੱਠ ਜੂਨ ਦੀ, ਉੱਥੇ ਚੌਵੀ ਘੰਟੇ ਦਾ ਕਰਫਿਊ ਫੇਰ ਲਾ ਦਿੱਤਾ ਗਿਆ। ਅਤੇ ਫਿਰ ਦੁਪਹਿਰੇ ਫੌਜ ਨੇ ਸਫਾਈ ਕਰਕੇ ਸਿੱਖ ਫੌਜੀਆਂ ਨੇ ਉੱਥੇ ਗੁਰੂ ਗ੍ਰੰਥ ਸਾਹਿਬ ਜੀ ਜੋ ਉਹਨਾਂ ਦੀ ਪ੍ਰਕਾਸ਼ ਦੀ ਗੱਲ ਚੱਲੀ, ਤਾਂ ਫਿਰ ਸਿੰਘ ਸਾਹਿਬ ਜੀ ਨੇ ਬਹੁਤ ਨਮ ਅੱਖਾਂ ਨਾਲ ਹੀ ਸੇਵਾ ਕੀਤੀ। ਅਰਦਾਸ ਸੀ ਉਸ ਟਾਈਮ ਭਾਈ ਹਰਪਾਲ ਸਿੰਘ ਜੀ ਸੀਗੇ, ਉਹਨਾਂ ਨੇ ਅਰਦਾਸ ਕੀਤੀ ਅਤੇ ਪੜ੍ਹਿਆ ਜੋ ਜੋ ਕੁਛ ਹੋਆ ਸਭ ਕੁਝ ਤੁਝ ਤੇ ਤੇਰੀ ਸਭ ਸੁਣਾਈ, ਜੋ ਕੁਝ ਹੋਆ ਸਭ ਕੁਝ ਤੁਝ ਤੇ ਤੇਰੀ ਸਭ ਸੁਣਾਈ, ਪੜ੍ਹ ਕੇ ਜੋ ਹੈ ਇਹ ਹੁਕਮ। ਸੇਵਾ ਸ਼ੁਰੂ ਕੀਤੀ। ਗਿਆਨੀ ਸਾਹਿਬ ਸਿੰਘ ਜੀ ਨੇ ਉੱਥੇ ਹੁਕਮਨਾਮਾ ਲਿਆ। ਆਪਾਂ ਛੇ ਜੂਨ ਨੂੰ ਸਾਰੇ ਹੀ ਸਿੱਖ ਹੀ ਨਹੀਂ ਬਲਕਿ ਜੋ ਵੀ ਇਨਸਾਨੀਅਤ ਨੂੰ ਪਿਆਰ ਕਰਦੇ ਹਨ, ਇਨਸਾਨੀਅਤ ਦੇ ਹਮਾਇਤੀ ਹਨ, ਇਨਸਾਫ ਹਮਾਇਤੀ ਹਨ, ਉਹ ਸਾਰੇ ਹੀ ਇੱਕ ਤੋਂ ਲੈ ਕੇ ਛੇ ਜੂਨ ਤੱਕ ਅੱਡੋ ਅੱਡੀ ਆਪਣੇ ਧਾਰਮਿਕ ਸਥਾਨਾਂ 'ਤੇ ਪ੍ਰੋਗਰਾਮ ਕਰਦੇ ਹਨ ਅਤੇ ਸਿੱਖ ਕੌਮ ਵੱਲੋਂ ਅਰਦਾਸਾਂ ਕੀਤੀਆਂ ਜਾਂਦੀਆਂ ਹਨ। ਸਿੱਖਾਂ ਵਾਸਤੇ ਨਹੀਂ, ਸਾਰੀ ਕੌ ਜਿੰਨੇ ਵੀ ਇਨਸਾਨੀਅਤ ਨੂੰ ਪਿਆਰ ਕਰਦੇ ਹਨ, ਉਹ ਵੀ ਇਸ ਨੂੰ ਭੁਲਾ ਨਹੀਂ ਸਕਦੇ। ਸਿੱਖਾਂ ਨੇ ਤਾਂ ਭੁਲਾਉਣਾ ਹੀ ਕੀ ਹੈ। ਪਰ ਇੱਕ ਗੱਲ ਮੈਂ ਜਾਂਦੀ ਜਾਂਦਾ ਇਹ ਕਹਿ ਕਿ ਦੇਖੋ, ਜਿਸ ਵੀ ਸਰਕਾਰ ਨੇ ਹਰਿਮੰਦਰ ਸਾਹਿਬ ਢਾਇਆ, ਢਹਿ ਢੇਰ ਕੀਤਾ, ਹਜ਼ਾਰਾਂ ਉੱਥੇ ਸੰਗਤਾਂ ਦਾ ਕਤਲ ਕੀਤਾ, ਉੱਥੇ ਹੀ ਨਹੀਂ ਨਾਲ ਲੱਗਦੇ ਗੁਰਦੁਆਰਿਆਂ ਵਿੱਚ, ਚਾਹੇ ਉਹ ਪਟਿਆਲਾ ਦੂਖ ਨਿਵਾਰਨ ਸਾਹਿਬ ਦਾ ਗੁਰਦੁਆਰਾ ਹੋਵੇ, ਚਾਹੇ ਕਿਸੇ ਵੀ ਪੰਜਾਬ ਵਿੱਚ ਵੱਡੇ ਵੱਡੇ ਜੋ ਗੁਰਦੁਆਰੇ ਸਨ, ਉੱਥੇ ਵੀ ਗੋਲਾਬਾਰੀ ਹੋਈ ਸੀਗੀ ਉਸ ਦਿਨ ਹਰਿਮੰਦਰ ਸਾਹਿਬ ਤੋਂ ਬਿਨਾਂ। ਅਤੇ ਜਿਸ ਸਰਕਾਰ ਨੇ ਇਹ ਕੰਮ ਕੀਤਾ ਅਤੇ ਸਾਡੇ ਪੰਜਾਬੀ, ਸਾਡੇ ਸਿੱਖ ਹੀ ਉਹਨਾਂ ਨੂੰ ਵੋਟਾਂ ਪਾ ਪਾ ਕੇ ਸੱਤਾ 'ਚ ਲਿਆਉਂਦੇ ਨੇ। ਅਤੇ ਐਤਕੀ ਫੇਰ ਦੇਖ ਲਓ ਆਪ ਚੋਣਾਂ ਵਿੱਚ ਉਸੇ ਕਾਂਗਰਸ ਨੂੰ ਵੱਧ ਲੀਡ ਦਵਾਈ ਹੈ ਲੋਕਾਂ ਨੇ। ਇਹ ਸਮਝ ਤੋਂ ਬਾਹਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।